ਇੱਕ ਨਾ ਬਈ ਆਪਾਂ ਸਾਲ ਪਹਿਲਾਂ ਮੋਟਰ ਲਵਾਈ ਸੀ ਆਹ, ਤੇ ਸਕਰੀਨ ਦੇ ਉੱਤੇ ਜਿਹੜੇ ਬੰਦੇ ਦੀ ਫੋਟੋ ਚੱਲ ਰਹੀ ਹੈ ਬਈ, ਆਪਾਂ ਇਹ ਬੰਦੇ ਤੋਂ ਨਾ ਆਪਾਂ ਮੋਟਰ ਲਵਾਈ ਸੀ, ਇੱਕ ਸਾਲ ਹੋ ਗਿਆ। ਤੇ ਇਹਦਾ ਪਿੰਡ ਹੈਗਾ ਬਈ ਸਕਲੱਦੀ ਤੇ ਨਾਂ ਹੈਗਾ ਜਸਪਾਲ। ਤੇ ਆਪਾਂ ਨੂੰ ਤਕਰੀਬਨ ਆਪਾਂ ਜਿਹੜੇ ਇਹਨਾਂ ਨੂੰ ਪੈਸੇ ਪਹਿਲਾਂ ਦੇ ਦਿੱਤੇ ਸੀ ਸਾਰੇ, ਤੇ ਆਪਾਂ ਪਹਿਲਾਂ ਜਿਹੜੇ ਪੈਸੇ ਦੇ ਕੇ ਆਪਾਂ ਜਿਹੜੇ ਉਹ ਫਸ ਗਏ ਸੀ ਬਈ। ਤੇ ਆਹ ਜਿਹੜੀ ਮੋਟਰ ਲੱਗੀ ਹੈ, 10 HP ਦੀ ਹੈ ਬਈ, ਤੇ 7.5 ਜਿੰਨਾ ਵੀ ਨਹੀਂ ਬਈ ਪਾਣੀ ਕੱਢਦੀ। ਤੇ ਬਾਕੀ ਤੁਹਾਨੂੰ ਵੈਕੈਂਸੀ ਦਿਖਾ ਦਿੰਦਾ ਬਈ, ਇੰਨੀ ਵੈਕੈਂਸੀ ਚੱਲਦੀ ਹੈ। ਤੇ ਦੂਜੀਆਂ ਜਿਹੜੀਆਂ ਹੈਗੀਆਂ 47 48 ਤੇ ਚੱਲਦੀਆਂ। ਤੇ ਇਹ ਜਿਹੜੀ ਮੋਟਰ ਹੈ, ਨਾਲੇ ਮਾਰ ਜਾਂਦੀ ਹੈ ਬਈ ਕੱਟ। ਤੇ ਬਾਕੀ ਤੁਹਾਨੂੰ ਆਪਾਂ ਪਾਣੀ ਕੰਨੀ ਲੈ ਕੇ ਚੱਲਦੇ ਆਂ ਤੇ ਬਾਕੀ ਤੁਹਾਨੂੰ ਪਾਣੀ ਦਿਖਾਵਾਂਗੇ। ਤੇ ਜੇ ਕੋਈ ਮੇਰਾ ਭਰਾ ਹੋਰ ਵੀ ਕੋਈ ਮੋਟਰ ਲਵਾਉਂਦਾ ਤਾਂ ਪੁੱਛ ਪੜਤਾਲ ਕਰਕੇ ਜਿਹੜੀ ਉਹ ਮੋਟਰ ਲਵਾਇਆ ਕਰੋ ਬਾਈ। ਤੇ ਮੇਰੇ ਨਾਲ ਤਾਂ ਜਿਹੜੀ ਉਹ ਠੱਗੀ ਵੱਜ ਗਈ ਹਨਾ। ਤੇ ਆਪਾਂ ਪਹਿਲਾਂ ਵਾਲੀ ਜਿਹੜੀ ਮੋਟਰ ਸੀ, ਉਹਦਾ ਵੀ ਪਾਣੀ ਤੁਹਾਨੂੰ ਦਿਖਾਵਾਂਗੇ। ਤੇ ਜੇ ਕੋਈ ਵੀ ਬੰਦਾ ਲਵਾਉਂਦਾ ਤਾਂ ਆਹ ਬੰਦੇ ਤੋਂ ਬਾਈ ਜਿਹੜੀ ਮੋਟਰ ਨਾ ਲਵਾਇਓ, ਜਿਹੜਾ ਸਕਰੀਨ ਦੇ ਉੱਪਰ ਜਿਹੜੀ ਫੋਟੋ ਚੱਲ ਰਹੀ ਆ। ਤੇ ਇਹ ਬੰਦੇ ਨੂੰ ਆਪਾਂ ਫੋਨ ਕਰ ਕਰਕੇ ਥੱਕ ਗਏ, 6 ਮਹੀਨੇ ਤੋਂ ਉੱਤੇ ਹੋ ਗਿਆ। ਤੇ ਇਹ ਬੰਦਾ ਆਪਣਾ ਸਟਾਰਟਰ ਨਹੀਂ ਜਿਹੜਾ ਉਹ ਚੇਂਜ ਕਰਕੇ ਗਿਆ। ਤੇ ਜੇ ਕੋਈ ਹੋਰ ਵੀ ਕੋਈ ਵੀ ਜਿਹੜਾ ਮੇਰਾ ਭਰਾ ਕੋਈ ਲਾਉਂਦਾ ਤਾਂ ਜਿਹੜੇ ਪੈਸੇ ਆ ਉਹ ਪਹਿਲਾਂ ਨਾ ਦਿਓ, ਤੇ ਜਾਣਕਾਰੀ ਤੋਂ ਬਿਨਾਂ ਜਿਹੜੀ ਮੋਟਰ ਆ ਉਹ ਨਾ ਲਵਾਇਓ। ਤੇ ਵੀਡੀਓ ਬਣਾਉਣ ਦਾ ਕਾਰਨ ਇਹੀ ਸੀ ਵੀ ਕੋਈ ਮੇਰਾ ਹੋਰ ਭਰਾ ਜਿਹੜਾ ਉਹ ਫਸ ਨਾ ਜਾਵੇ, ਤੇ ਤਾਂ ਕਰਕੇ ਬਈ ਆਪਾਂ ਜਿਹੜੀ ਮੋਟਰ ਲਵਾਉਂਦੇ ਤਾਂ ਦੇਖ ਕੇ ਲਵਾਗੇ, ਤੇ ਤਾਂ ਕਿ ਜਿਹੜੀ ਮੇਰੇ ਨਾਲ ਠੱਗੀ ਵੱਜੀ ਆ, ਕਿਸੇ ਹੋਰ ਭਰਾ ਨਾਲ ਜਿਹੜੀ ਉਹ ਨਾ ਵੱਜੇ। ਬਈ ਆਹ ਪਾਣੀ ਹੈ 10 ਦੀ ਮੋਟਰ ਦਾ, ਤੁਸੀਂ ਚੈੱਕ ਕਰ ਸਕਦੇ ਹੋ, ਇੰਨਾ ਕੁ ਪਾਣੀ ਦਿੰਦੀ ਹੈ ਬਈ ਜਿਹੜੀ 10 ਦੀ ਮੋਟਰ। ਬਾਕੀ ਤੁਸੀਂ ਧੁੱਪ ਵੀ ਦੇਖ ਸਕਦੇ ਹੋ, ਜਿਹੜੀ ਧੁੱਪ ਵੀ ਬਹੁਤ ਹੈ। ਤੇ ਬਾਕੀ ਜਿਹੜੀ ਆਪਣੀ ਉਹ ਮੋਟਰ ਚੱਲੀ ਜਾਂਦੀ ਆ, ਉਹਦਾ ਜਾ ਕੇ ਵੀ ਆਪਾਂ ਤੁਹਾਨੂੰ ਪਾਣੀ ਦਿਖਾਵਾਂਗੇ। ਤੇ ਬਈ ਆਹ ਆ ਗਈ ਆਪਣੀ ਦੂਜੀ ਮੋਟਰ ਆ। ਤੇ ਜਿਹੜੀ ਪਹਿਲਾਂ ਮੋਟਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਤੇ ਹੁਣ ਵਾਲੀ ਮੋਟਰ ਦਾ ਵੀ ਦੇਖ ਸਕਦੇ ਹੋ। ਇਹ ਆਪਾਂ ਲਵਾਈ ਆ ਬਠਿੰਡਿਓਂ, ਆਦੇਸ਼ਾਂ ਤੋਂ ਲਵਾਈ ਬਈ, ਇੱਕ ਹੋਰ ਆ ਉਹਨਾਂ ਤੋਂ ਲਵਾਈ ਆ। ਤੇ ਬਾਕੀ ਤੁਸੀਂ ਪਾਣੀ ਵੀ ਇਹਦਾ ਚੈੱਕ ਕਰ ਸਕਦੇ ਹੋ, ਜਿਹੜਾ ਉਹਦੇ ਨਾਲੋਂ ਤਾਂ ਬਹੁਤ ਹੀ ਜ਼ਿਆਦੇ ਵਧਿਆ ਹੋਇਆ ਪਾਣੀ ਆ ਬਈ ਇਹਦਾ। ਤੇ ਬਾਕੀ ਤੁਹਾਨੂੰ ਇਹਦੀ ਵੈਕੈਂਸੀ ਵੀ ਦਿਖਾ ਦਿੰਦੇ ਆ। ਬਾਕੀ ਤੁਹਾਨੂੰ ਇਹਦੀ ਆਪਾਂ ਵੈਕੈਂਸੀ ਦਿਖਾਉਣੇ ਆ ਜਿਹੜੀ ਇਹ ਕਿੰਨੇ ਤੇ ਚੱਲੀ ਜਾਂਦੀ ਆ। ਬਾਈ ਹੁਣ ਧੁੱਪ ਦੇ ਕਾਰਨ ਜਿਹੜੀ ਇਹ 42 ਤੇ ਆ ਬਾਈ, ਤੇ ਜਦੋਂ ਮੰਨ ਕੇ 47 ਤੇ ਜਾਂਦੀ ਆ ਬਾਈ, ਇਹਦਾ ਜਿਹੜਾ ਪਾਣੀ ਆ ਜਿਹੜਾ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ, ਆਪਾਂ ਨੂੰ ਮੂਹਰੇ ਪੱਲੀ ਲਾਉਣੀ ਪਈ ਆ ਤੇ ਇਹਦਾ ਝੋਨੇ ਦੇ ਵਿੱਚ ਜਿਹੜੀ ਇਹਦੀ ਧਾਰ ਜਾਂਦੀ ਆ। ਹੁਣ ਧੁੱਪ ਦੇ ਕਾਰਨ ਥੋੜ੍ਹਾ ਜਿਹਾ ਪਾਣੀ ਇਹਦਾ ਘੱਟ ਹੈ। ਤੇ ਬਾਕੀ ਤੁਸੀਂ ਉਹ ਮੋਟਰ ਦਾ ਵੀ ਪਾਣੀ ਦੇਖਿਆ ਸੀ, ਤੇ ਤਾਂ ਕਰਕੇ ਤੁਹਾਨੂੰ ਕਹਿੰਦੇ ਆ ਜਿਹੜਾ ਵੀ ਮੇਰਾ ਭਰਾ ਕੋਈ ਲਵਾਉਂਦਾ ਤਾਂ ਜਿਹੜੀ ਉਹ ਮੋਟਰ ਦੇਖ ਕੇ ਲਵਾਏ।